ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ Suit ਨੇ ਜਿਹੜੇ ਕਿ ਜਾਰਜਟ ਦੇ Suit ਰਹਿਣਗੇ। ਸੋ ਨਵੇਂ ਪ੍ਰਿੰਟ ਆਏ ਨੇ ਤੇ ਕਲਰ ਵੀ ਇਹਨਾਂ ਦੇ ਵਿੱਚ ਬਹੁਤ ਸੋਹਣੇ ਆਏ ਤੇ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਆਏ ਨੇ ਇਸ ਵਾਰੀ। ਸੋ ਜਾਰਜਟ ਦੀ ਹੀ ਸ਼ਰਟ ਹੈ ਪ੍ਰਿੰਟਡ ਤੇ ਪਲੇਨ ਜਾਰਜਟ ਦੀ ਹੀ ਬਾਟਮ ਰਹੇਗੀ ਤੇ ਜਾਰਜਟ ਦਾ ਹੀ ਦੁਪੱਟਾ ਰਹੇਗਾ। ਦੁਪੱਟੇ ਦੀ ਫੋਰ ਸਾਈਡ ਲੈਸ ਰਹੇਗੀ ਜੀ। ਜਿਹੜੀ ਲੈਸ ਹੈ ਉਹ ਸਟਾਕ ਦੇ ਅਕੋਰਡਿੰਗ ਰਹੇਗੀ, ਸੇਮ ਮਤਲਬ ਵਾਈਟ ਕਲਰ ਦੀ ਲੈਸ ਰਹੇਗੀ, ਬਟ ਡਿਜ਼ਾਈਨਿੰਗ ਹੈ ਜਿਹੜੀ ਲੈਸ ਦੀ ਉਹ ਚੇਂਜ ਵੀ ਹੋ ਸਕਦੀ ਹੈਗੀ। ਉਹ ਸਟਾਕ ਦੇ ਅਕੋਰਡਿੰਗ ਹੈ ਜਿਹੜੀ ਲੈਸ ਦੀ ਡਿਜ਼ਾਈਨਿੰਗ ਰਹੇਗੀ। ਬਾਕੀ same as it is shirt the print ਰਹੇਗਾ, colour same as it is ਰਹੇਗਾ ਤੇ ਪ੍ਰਾਈਸ ਹੈ ਜਿਹੜਾ ਇਹਨਾਂ ਦਾ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ, ਕੋਈ ਵੀ ਚਾਰਜਸ ਨਹੀਂ ਹੋਣਗੇ। ਤੇ WhatsApp ਤੇ ਜਿਹੜੇ ਤੁਸੀਂ ਆਪਣੇ ਆਰਡਰਸ ਹੈ ਉਹ ਬੁੱਕ ਕਰਵਾ ਸਕਦੇ ਹੋ ਜੀ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ, ਆਨਲਾਈਨ ਪੇਮੈਂਟ ਹੁੰਦੀ ਹੈ ਜੀ। ਸੋ ਕੈਸ਼ ਔਨ ਡਿਲੀਵਰੀ ਲਈ ਮੈਸੇਜ ਨਾ ਕਰਿਓ ਕਿਉਂਕਿ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਆਨਲਾਈਨ ਹੋਏਗੀ। WhatsApp ਤੇ ਆਰਡਰਸ ਬੁੱਕ ਹੋਣਗੇ, ਐਡਰੈਸ ਤੇ ਪੇਮੈਂਟ ਸੈਂਡ ਕਰਕੇ ਜਿਹੜੇ ਤੁਸੀਂ ਆਪਣਾ ਆਰਡਰ ਹੈ ਉਹ ਬੁੱਕ ਕਰਵਾ ਸਕਦੇ ਹੋ। ਸੋ ਡਿਜ਼ਾਈਨਿੰਗ ਇਹਨਾਂ ਦੇ ਵਿੱਚ ਬਹੁਤ ਸੋਹਣੀ ਸੋਹਣੀ।